Nagar nigam ਚੋਣਾਂ ਨੂੰ ਲੈ ਕੇ ਅੱਜ ਪੂਰੇ ਪੰਜਾਬ ਦੇ ਵਿੱਚ ਥਾਂ-ਥਾਂ ਤੇ ਚੋਣਾਂ ਹੋ ਰਹੀਆਂ ਨੇ। ਮਤਦਾਤਾ ਆਪਣਾ ਮਤਦਾਨ ਕਰਨ ਦੇ ਲਈ ਪੋਲਿੰਗ ਬੂਥਾਂ ਤੇ ਪਹੁੰਚੇ ਹੋਏ ਨੇ। ਉੱਥੇ ਕਹਿ ਦਈਏ ਕਿ ਹੁਣ ਮਾਹੌਲ ਭਖਦਾ ਹੋਇਆ ਨਜ਼ਰ ਆ ਰਿਹਾ। ਪਟਿਆਲਾ, ਹੁਸ਼ਿਆਰਪੁਰ ਦੇ ਵਿੱਚ ਜਿਹੜਾ ਮਾਹੌਲ ਹੈ ਕਾਫੀ ਗਰਮ ਹੋ ਚੁੱਕਿਆ ਹੈ, ਕਿਉਂਕਿ ਪਟਿਆਲਾ ਦੇ ਵਿੱਚ ਜਦੋਂ ਨਾਮਜ਼ਦਗੀ ਪੇਪਰ ਭਰੇ ਸੀ ਉਦੋਂ ਵੀ ਜਿਹੜਾ ਮਾਹੌਲ ਹੈ ਉਹ ਕਾਫੀ ਗਰਮ ਹੋਇਆ ਸੀ, ਤਾਂ ਅੱਜ ਫੇਰ ਜਿਹੜਾ ਉਹ ਮਾਹੌਲ ਗਰਮ ਹੁੰਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਸੱਤਾਧਾਰ ਪਾਰਟੀ ਆ ਪੰਜਾਬ ਦੇ ਵਿੱਚ, ਉਸਦੇ ਦੋ ਐਮਐਲਏ ਆਪਣੇ ਹਲਕੇ ਤੋਂ ਬਾਹਰ ਪਟਿਆਲਾ ਦੇ ਵਿੱਚ ਜਿਹੜਾ ਉਹ ਉਮੀਦਵਾਰ ਦੇ ਕੋਲ ਪਹੁੰਚਦੇ ਆ। ਗੁਰਲਾਲ ਘਨੌਰ ਜਿਹੜੇ ਘਨੌਰ ਤੋਂ ਐਮਐਲਏ ਨੇ ਤੇ ਚੇਤਨ ਸਿੰਘ ਜੌੜੇ ਮਾਜਰਾ ਜਿਹੜੇ ਸਮਾਣਾ ਤੋਂ ਐਮਐਲਏ ਨੇ, ਉਹ ਦੋਨੋਂ ਜਿਹੜੇ ਨੇ ਉਹ ਪਟਿਆਲਾ ਪਹੁੰਚਦੇ ਆ, ਜਿਸ ਤੋਂ ਬਾਅਦ ਬੀਜੇਪੀ ਆਗੂ ਜੈ ਇੰਦਰ ਕੌਰ ਦੇ ਵੱਲੋਂ ਜਿਹੜਾ ਉਹਨਾਂ ਦਾ ਵਿਰੋਧ ਕੀਤਾ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਦੋਨੋਂ ਐਮਐਲਏ ਨੇ, ਵਿਧਾਇਕ ਨੇ, ਉਹ ਚੋਣ ਜਾਬਤੇ ਦੀ ਉਲੰਘਣਾ ਕਰਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਉਹਨਾਂ ਦੇ ਨਾਲ ਭਾਰੀ ਗੱਡੀਆਂ ਦਾ ਜਿਹੜਾ ਕਾਫਲਾ ਸੀ ਉਹ ਵੀ ਨਜ਼ਰ ਆ ਰਿਹਾ ਸੀ, ਭਾਰੀ ਪੁਲਿਸ ਫੋਰਸ ਵੀ ਮੌਜੂਦ ਸੀ, ਉਹਨਾਂ ਦੇ ਨਾਲ ਤਾਇਨਾਤ ਸੀ। ਤਾਂ ਇਹ ਕਿਤੇ ਨਾ ਕਿਤੇ ਜਿਹੜਾ ਚੋਣ ਜਾਬਤੇ ਦੀ ਉਲੰਘਣਾ, ਚੋਣ ਜਾਬਤਾ ਲੱਗਿਆ ਹੋਇਆ ਪਟਿਆਲੇ ਦੇ ਵਿੱਚ ਅੱਜ ਚੋਣਾਂ ਨੇ, ਤਾਂ ਜਿਹੜੇ ਦੋਨੋਂ ਐਮਐਲਏ ਸੀ ਉਹ ਉਮੀਦਵਾਰ ਦੇ ਕੋਲ ਬੈਠੇ ਸੀ, ਜਿਸ ਤੋਂ ਬਾਅਦ ਕਹਿ ਦਈਏ ਕਿ ਉਹਨਾਂ ਦੇ ਵੱਲੋਂ ਅੰਦਰੋਂ ਜਿਹੜਾ ਕੁੰਡਾ ਬੰਦ ਕਰ ਲਿਆ ਜਾਂਦਾ। ਜੈ ਇੰਦਰ ਕੌਰ ਜਿਹੜੇ ਬੀਜੇਪੀ ਆਗੂ ਨੇ, ਉਹਨਾਂ ਦੇ ਵੱਲੋਂ ਬਾਹਰ ਖੜ ਕੇ ਉਹਨਾਂ ਨੂੰ ਸਵਾਲ ਕੀਤੇ ਜਾਂਦੇ ਨੇ ਤੇ ਇਸ ਦੀ ਜਿਹੜੀ ਸ਼ਿਕਾਇਤ ਆ ਉਹ ਇਲੈਕਸ਼ਨ ਕਮਿਸ਼ਨ ਪੰਜਾਬ ਅਤੇ ਹਾਈ ਕੋਰਟ ਨੂੰ ਕਰਨ ਦੀ ਜਿਹੜੀ ਗੱਲ ਆਖੀ ਜਾਂਦੀ ਹੈ ਜੈ ਇੰਦਰ ਕੌਰ ਦੇ ਵੱਲੋਂ, ਉਹਨਾਂ ਦੇ ਵੱਲੋਂ ਇੱਕ ਲਿਖਤੀ ਰਿਪੋਰਟ ਆ ਜਿਹੜੀ ਉਹ ਐਸਐਸਪੀ ਤੱਕ ਪਹੁੰਚਾ ਦਿੱਤੀ ਜਾਂਦੀ ਹੈ, ਲਿਖਤੀ ਸ਼ਿਕਾਇਤ ਕਰ ਦਿੱਤੀ ਜਾਂਦੀ ਹੈ ਕਿ ਇਹਨਾਂ ਦੇ ਵੱਲੋਂ ਜਿਹੜੀ ਚੋਣ ਜਾਬਤੇ ਦੀ ਉਲੰਘਣਾ ਕੀਤੀ ਆ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਦੂਸਰੇ ਪਾਸੇ ਹੁਸ਼ਿਆਰਪੁਰ ਤੋਂ ਉਹ ਵੱਡੀ ਖਬਰ ਆਈ ਹੈ ਕਿ ਆਪ ਆਗੂ ਅਤੇ ਕਾਂਗਰਸੀ ਆਗੂ ਆਮੋ ਸਾਹਮਣੇ ਹੋਏ ਨੇ। ਆਪ ਆਗੂ ਬ੍ਰਹਮ ਸ਼ੰਕਰ ਜੰਪਾ ਅਤੇ ਇਹ ਕਾਂਗਰਸੀ ਆਗੂ ਸੁੰਦਰ ਸ਼ਾਮ ਅਰੋੜਾ ਨੇ ਜਿਹੜੇ ਉਹ ਆਮੋ ਸਾਹਮਣੇ ਹੋਏ ਨੇ। ਵਾਰਡ ਦੇ ਵਿੱਚ ਜਿਹੜੀ ਪੋਲਿੰਗ ਬੂਥ ਤੇ ਉਹਨਾਂ ਦੇ ਕਹਿ ਦਈਏ ਕਿ ਇਹ ਇੱਕ ਦੂਜੇ ਨੂੰ ਤੂੰ ਤੂੰ ਮੈਂ ਮੈਂ ਹੋਈ ਹੈ, ਕਾਫੀ ਬਹਿਸਬਾਜ਼ੀ ਹੁੰਦੀ ਹੋਈ ਨਜ਼ਰ ਆਈ ਹੈ। ਲਗਾਤਾਰ ਜਿਹੜਾ ਮਾਹੌਲ ਹੈ ਉਹ ਹੁਣ ਨਗਰ ਨਿਗਮ ਚੋਣਾਂ ਦੇ ਵਿੱਚ ਭਖਦਾ ਹੋਇਆ ਦਿਖਾਈ ਦੇ ਰਿਹਾ। ਤੁਹਾਨੂੰ ਦੱਸਦੀ ਕਿ ਪਟਿਆਲੇ ਦੇ ਵਿੱਚ ਜਿਹੜਾ ਮਾਹੌਲ ਕਾਫੀ ਜ਼ਿਆਦਾ ਭਖ ਚੁੱਕਿਆ, ਜਿੱਥੇ ਦੋ ਐਮਐਲਏ ਜਿਹੜੇ ਉਹ ਵਾਰਡ ਨੰਬਰ 40 ਦੇ ਵਿੱਚ ਪਹੁੰਚਦੇ ਆ, ਉੱਥੇ ਉਹਨਾਂ ਦਾ ਉਮੀਦਵਾਰ ਜਰਨੈਲ ਸਿੰਘ ਪੰਨੂ ਹੈ, ਜਿਸ ਦੇ ਨਾਲ ਚੇਤਨ ਸਿੰਘ ਜੌੜੇ ਮਾਜਰਾ ਐਮਐਲਏ ਸਮਾਣਾ ਤੇ ਗੁਰਲਾਲ ਘਨੌਰ ਐਮਐਲਏ ਘਨੌਰ ਜਿਹੜੇ ਉਹਨਾਂ ਦੇ ਨਾਲ ਦਿਖਾਈ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਇੱਕ ਦੁਕਾਨ ਦੇ ਅੰਦਰ ਬੈਠੇ ਨੇ ਤੇ ਬਾਹਰ ਬੀਜੇਪੀ ਆਗੂ ਜੈ ਇੰਦਰ ਕੌਰ ਜਿਹੜੇ ਉਹਨਾਂ ਤੋਂ ਸਵਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਦੋਨੋਂ ਐਮਐਲਏ ਆਪਣੇ ਹਲਕੇ ਤੋਂ ਬਾਹਰ ਪੋਲਿੰਗ ਬੂਥਾਂ ਤੇ ਘੁੰਮਦੇ ਹੋਏ ਨਜ਼ਰ ਆ ਰਹੇ ਨੇ, ਅਸੀਂ ਉਹਨਾਂ ਨੂੰ ਇੱਥੇ ਜਿਹੜਾ ਘਿਰਾਓ ਕੀਤਾ। ਉਹਨਾਂ ਦੇ ਵੱਲੋਂ ਲਗਾਤਾਰ ਸਵਾਲ ਕੀਤੇ ਜਾ ਰਹੇ ਸੀ। ਉਹਨਾਂ ਦੇ ਵੱਲੋਂ ਜਿਹੜਾ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਇਹ ਵੀ ਕਿਹਾ ਕਿ ਇਹਨਾਂ ਦੇ ਵੱਲੋਂ ਜਿਹੜੀ ਹੈ ਉਹ ਜਿਹੜੇ ਚੋਣ ਜਾਬਤੇ ਦੀ ਉਲੰਘਣਾ ਕੀਤੀ ਗਈ ਆ, ਚੋਣ ਜਾਬਤਾ ਲੱਗਿਆ ਹੋਇਆ, ਵੱਡੀਆਂ ਵੱਡੀ ਮਾਤਰਾ ਦੇ ਵਿੱਚ ਜਿਹੜਾ ਗੱਡੀਆਂ ਦਾ ਕਾਫਲਾ ਲੈ ਕੇ ਇਹ ਦੋਨੋਂ ਐਮਐਲਏ ਪਹੁੰਚਦੇ ਆ, ਨਾਲ ਭਾਰੀ ਫੋਰਸ ਹੈ ਜਿਹੜੀ ਉਹ ਵੀ ਤਾਇਨਾਤ ਹੈ। ਇਹਨਾਂ ਨੇ ਚੋਣ ਜਾਬਤੇ ਦੀ ਉਲੰਘਣਾ ਕੀਤੀ ਹੈ, ਜਿਸ ਦੀ ਸ਼ਿਕਾਇਤ ਜਿਹੜੀ ਜੈਇੰਦਰ ਕੌਰ ਬੀਜੇਪੀ ਆਗੂ ਨੇ, ਉਹਨਾਂ ਦੇ ਵੱਲੋਂ ਚੋਣ ਕਮਿਸ਼ਨ ਪੰਜਾਬ ਨੂੰ ਵੀ ਕਰ ਦਿੱਤੀ ਜਾਂਦੀ ਹੈ ਤੇ ਨਾਲ ਹਾਈ ਕੋਰਟ ਨੂੰ ਵੀ ਕਰ ਦਿੱਤੀ ਜਾਂਦੀ ਹੈ। ਗੱਲ ਆਖੀ ਜਾਂਦੀ ਹੈ ਕਿ ਅਸੀਂ ਸ਼ਿਕਾਇਤ ਕਰਾਂਗੇ। ਹਾਲਾਂਕਿ ਜਿਹੜੀ ਐਸਐਸਪੀ ਨੂੰ ਲਿਖਤੀ ਸ਼ਿਕਾਇਤ ਹੈ ਉਹਨਾਂ ਦੇ ਵੱਲੋਂ ਕਰ ਦਿੱਤੀ ਜਾਂਦੀ ਹੈ। ਐਮਸੀ ਚੋਣਾਂ ਨੇ, ਮਾਹੌਲ ਪੂਰਾ ਗਰਮ ਹੋ ਚੁੱਕਿਆ। ਵੱਡੀ ਖਬਰ ਆ। ਦੂਸਰੇ ਪਾਸੇ ਜੇ ਗੱਲ ਕਰ ਲਈਏ, ਹੁਸ਼ਿਆਰਪੁਰ ਤੋਂ ਵੱਡੀ ਖਬਰ ਆ ਰਹੀ ਹੈ ਕਿ ਵਾਰਡ ਨੰਬਰ 6 ਦੇ ਵਿੱਚ ਆਪ ਆਗੂ ਬ੍ਰਹਮ ਸ਼ੰਕਰ ਜੰਪਾ ਅਤੇ ਕਾਂਗਰਸੀ ਆਗੂ ਸੁੰਦਰ ਸ਼ਾਮ ਅਰੋੜਾ ਨੇ ਜਿਹੜੇ ਉਹ ਆਹਮੋ ਸਾਹਮਣੇ ਹੋਏ ਨੇ, ਤੂ ਤੂ ਮੈਂ ਮੈਂ ਹੋਈ ਹੈ। ਲਗਾਤਾਰ ਜਿਹੜਾ ਨਗਰ ਨਿਗਮਾਂ ਨੂੰ ਲੈ ਕੇ ਅੱਜ ਚੋਣਾਂ ਨੇ, ਅੱਜ ਸ਼ਾਮ ਨੂੰ ਜਿਹੜੇ ਰਿਜ਼ਲਟ ਸਾਹਮਣੇ ਆ ਜਾਣੇ ਨੇ, ਕਿਉਂਕਿ ਈਵੀਐਮ ਤੇ ਚੋਣਾਂ ਹੋ ਰਹੀਆਂ ਨੇ, ਤਾਂ ਸ਼ਾਮੀ ਜਿਹੜੇ ਰਿਜ਼ਲਟ ਸਾਹਮਣੇ ਆ ਜਾਣਗੇ। ਉਸ ਤੋਂ ਪਹਿਲਾਂ ਹੀ ਜਿਹੜੇ ਮਾਹੌਲ ਆ ਜਿਹੜਾ ਉਹ ਭਖਦਾ ਹੋਇਆ ਨਜ਼ਰ ਆ ਰਿਹਾ। ਪਹਿਲਾਂ ਪਟਿਆਲੇ ਦੇ ਵਿੱਚ ਨਾਮਜ਼ਦਗੀ ਦੇ ਮੌਕੇ ਵੀ ਜਿਹੜੇ ਮਾਹੌਲ ਦੀ ਗੱਲ ਕਰ ਲਈਏ ਤਾਂ ਮਾਹੌਲ ਕਾਫੀ ਤਣਾਅਪੂਰਨ ਹੋਇਆ ਸੀ। ਕੱਲ ਹਾਈ ਕੋਰਟ ਦੇ ਵਿੱਚ ਜਿਹੜੀ ਇੱਕ ਸੁਣਵਾਈ ਵੀ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਜਿਹੜਾ ਤੁਰੰਤ ਐਕਸ਼ਨ ਲੈਣ ਦੇ ਲਈ ਕਿਹਾ ਗਿਆ ਸੀ, ਕਿਉਂਕਿ ਉਮੀਦਵਾਰਾਂ ਦੇ ਕੋਲੋਂ ਪੁਲਿਸ ਦੀ ਮੌਜੂਦਗੀ ਦੇ ਵਿੱਚ ਪੇਪਰ ਖੋਹੇ ਗਏ ਸੀ। ਉਸ ਤੋਂ ਬਾਅਦ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਵੱਲੋਂ ਜਿਹੜੀ ਸ਼ਿਕਾਇਤ ਹੈ ਉਹ ਦਰਜ ਕਰਵਾਈ ਗਈ ਸੀ, ਪਟੀਸ਼ਨ ਪਾਈ ਗਈ ਸੀ, ਤਾਂ ਕੱਲ ਸੁਣਵਾਈ ਹੁੰਦੀ ਆ, ਤੁਰੰਤ ਐਕਸ਼ਨ ਕੀਤਾ ਜਾਂਦਾ। ਤਾਂ ਅੱਜ ਨਗਰ ਨਿਗਮ ਚੋਣਾਂ ਹੋਣ ਜਾ ਰਹੀਆਂ ਪਟਿਆਲੇ ਦੇ ਵਿੱਚ। ਸਵੇਰੇ 7 ਵਜੇ ਤੋਂ ਚੋਣਾਂ ਜਿਹੜੀਆਂ ਨੇ ਉਹ ਹੋਣ ਲੱਗ ਪਈਆਂ ਨੇ। ਤੜਕੇ ਤੋਂ ਜਿਹੜੇ ਮਤਦਾਤਾ ਨੇ ਉਹ ਆਪਣੀ ਮਤ ਦਾ ਦਾਨ ਕਰਨ ਲੱਗੇ ਹੋਏ ਨੇ, ਤਾਂ ਸ਼ਾਮ 4 ਵਜੇ ਤੱਕ ਜਿਹੜਾ ਇਹ ਪ੍ਰੋਗਰਾਮ ਚੱਲੂਗਾ। 4 ਵਜੇ ਤੱਕ ਜਿਹੜਾ VOTING ਲੋਕ ਕਰ ਸਕਦੇ ਨੇ। ਇੱਕ ਕਹਿ ਦਈਏ ਕਿ ਆਪਣੇ ਹਰਮਨ ਪਸੰਦ ਜਿਹੜੇ ਕੈਂਡੀਡੇਟ ਹੋਣਗੇ ਉਹਨਾਂ ਨੂੰ VOTING ਕਰ ਸਕਦੇ ਆ। ਸ਼ਾਮ 4 ਵਜੇ ਤੋਂ ਬਾਅਦ ਜਿਹੜਾ ਉਹ ਰਿਜ਼ਲਟ ਅਨਾਉਂਸ ਹੋਣੇ ਸ਼ੁਰੂ ਹੋ ਜਾਣਗੇ, ਪਰ ਉੱਥੇ ਜਿਹੜਾ ਮਾਹੌਲ ਹੈ ਹੁਣ ਗਰਮ ਹੁੰਦਾ ਹੋਇਆ ਦਿਖਾਈ ਦੇ ਰਿਹਾ।